ਜੋ ਸੂਟ ਬੁਟੀਕ ਤੇ ਪਏ ਆ, ਉਹ ਤਾਂ ਕਸਟਮਰ ਮੰਗਦੇ ਨਹੀਂ। ਜਿਹੜੇ ਸੂਟ ਸਾਡੇ ਪਹਿਲਾਂ ਵਾਲੇ ਸੀ, ਉਹ ਕਸਟਮਰ ਵਾਰ-ਵਾਰ ਆ ਕੇ ਮੰਗੀ ਜਾਂਦੇ ਆ ਤੇ ਉਹ ਸਾਡੇ ਕੋਲੇ ਹੁਣ ਸਟਾਕ ਦੇ ਵਿੱਚ ਨਹੀਂ। ਹੁਣ ਅਸੀਂ ਕੀ ਕਰੀਏ? ਸੋ ਜੇ ਤੁਹਾਨੂੰ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ ਤਾਂ ਵੀਡੀਓ ਨੂੰ ਸੇਵ ਕਰ ਲਓ, ਹੋਰ ਵੀਡੀਓ ਲਈ ਫੋਲੋ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਸਾਰੇ ਨਾ ਬੁਟੀਕ ਓਨਰਸ ਨੂੰ ਇਹ ਪ੍ਰੋਬਲਮ ਆਉਂਦੀ ਕਿ ਜੋ ਸੂਟ ਉਹਨਾਂ ਕੋਲੇ ਅਵੇਲੇਬਲ ਹੁੰਦੇ, ਕਸਟਮਰ ਉਹ ਨਹੀਂ ਮੰਗਦੇ। ਜਿਹੜਾ ਆਊਟ ਆਫ ਸਟਾਕ ਸੂਟ ਹੁੰਦੇ ਆ ਨਾ, ਕਹਿਣਗੇ ਕਿ ਸਾਨੂੰ ਤਾਂ ਆਹ ਸੂਟ ਚਾਹੀਦਾ ਸੀ, ਤੁਹਾਡਾ ਇਹ ਸੂਟ ਦੇਖਿਆ ਸੀ, ਅਸੀਂ ਕੀ ਕਰੀਏ? ਬਹੁਤ ਸਾਰੇ ਭੈਣ ਭਰਾ ਇਦਾਂ ਦੀ ਪ੍ਰੋਬਲਮ ਫੇਸ ਕਰਦੇ ਆ। ਸੋ ਜੇ ਤੁਹਾਨੂੰ ਵੀ ਪ੍ਰੋਬਲਮ ਆ ਰਹੀ ਹੈ ਨਾ, ਤਾਂ ਇਹਦਾ ਇੱਕੋ ਹੀ ਸੋਲੂਸ਼ਨ ਆ ਕਿ ਤੁਸੀਂ ਜਿੰਨੇ ਵੀ ਸੂਟ ਬਣਾਉਣੇ ਆ, ਉਹਦਾ ਟਰੈਕ ਤੁਹਾਡੇ ਕੋਲੇ ਰਿਕਾਰਡ ਹੋਣਾ ਚਾਹੀਦਾ। ਕਿਉਂਕਿ ਅਸੀਂ ਕੀ ਕਰਦੇ ਹਾਂ ਕਿ ਸੂਟ ਬਣਾਉਂਦੇ ਰਹਿੰਦੇ ਆ, ਸੇਲ ਕਰਦੇ ਰਹਿੰਦੇ ਆ, ਇਹ ਧਿਆਨ ਹੀ ਨਹੀਂ ਕਰਦੇ ਕਿ ਕਿਹੜੀ ਚੀਜ਼ ਵੱਧ ਵਿਕ ਰਹੀ ਆ, ਕਿਹੜੀ ਘੱਟ ਵਿਕ ਰਹੀ ਆ। ਜਿਹੜੀ ਚੀਜ਼ ਵੱਧ ਵਿਕ ਰਹੀ ਹੁੰਦੀ, ਅਸੀਂ ਉਹਦਾ ਸਟਾਕ ਰੈਡੀ ਨਹੀਂ ਕਰਦੇਗੇ ਤੇ ਜਿਹੜੀ ਚੀਜ਼ ਘੱਟ ਵਿਕਦੀ ਹੁੰਦੀ ਆ, ਉਹ ਸਾਡੇ ਕੋਲੇ ਪਈ ਰਹਿੰਦੀ ਆ ਤੇ ਅਸੀਂ ਹੋਰ ਵੀ ਬਣਾ ਲੈਂਦੇ ਆ। ਸੋ ਇਸ ਪ੍ਰੋਬਲਮ ਦਾ ਇੱਕੋ ਇੱਕ ਸੋਲੂਸ਼ਨ ਆ ਕਿ ਜਿਹੜੇ ਸੂਟ ਤੁਹਾਡੇ ਜ਼ਿਆਦਾ ਵਿਕ ਰਹੇ ਆ, ਉਹ ਜ਼ਿਆਦਾ ਤਿਆਰ ਕਰੋ। ਤੁਹਾਡੇ ਕੋਲੇ ਜ਼ਿਆਦਾ ਤੁਸੀਂ ਤਿਆਰ ਤਾਂ ਹੀ ਕਰ ਸਕੋਗੇ ਜੇ ਤੁਹਾਨੂੰ ਪਤਾ ਹੋਊਗਾ ਕਿ ਮੇਰਾ ਕਿਹੜਾ ਸੂਟ ਵੱਧ ਵਿਕ ਰਿਹਾ, ਕਿਹੜਾ ਘੱਟ ਵਿਕ ਰਿਹਾ। ਜੋ ਘੱਟ ਵਿਕ ਰਿਹਾ, ਉਹ ਤੇ ਤੁਸੀਂ ਆਫਰ ਲਾ ਕੇ, ਸੇਲ ਲਾ ਕੇ ਉਹਨੂੰ ਤੁਸੀਂ ਸਟਾਕ ਨੂੰ ਕਲੀਅਰ ਕਰੋ ਤੇ ਜਿਹੜੇ ਤੁਹਾਡੇ ਵਿਕ ਰਹੇ ਆ ਸੂਟ, ਉਹਦੇ ਤੁਹਾਡੇ ਕੋਲੇ ਰਿਕਾਰਡ ਹੋਊਗਾ ਪ੍ਰੋਪਰ, ਉਹਦੇ ਜ਼ਿਆਦਾ ਪੀਸ ਬਣਾਓ ਤਾਂ ਜੋ ਕਸਟਮਰ ਤੁਹਾਡੇ ਕੋਲੇ ਆ ਕੇ ਮੁੜੇ ਨਾ। ਇੱਕ ਗੱਲ ਦਾ ਜ਼ਰੂਰ ਧਿਆਨ ਦਿਓ ਕਿ ਜਦੋਂ ਕਸਟਮਰ ਤੁਹਾਡੇ ਸਟੋਰ ਤੋਂ ਆ ਕੇ, ਤੁਹਾਡੀ ਬੁਟੀਕ ਤੋਂ ਆ ਕੇ ਮੁੜ ਗਿਆ, ਤਾਂ ਉਹ ਬਾਅਦ ਦੇ ਵਿੱਚ ਬਹੁਤ ਘੱਟ ਆਉਂਦਾ, ਤਾਂ ਅਗਲੇ ਨੂੰ ਇਹ ਲੱਗਦਾ ਕਿ ਇਹਨਾਂ ਕੋਲ ਤਾਂ ਯਾਰ ਚੀਜ਼ ਹੁੰਦੀ ਨਹੀਂ ਹੈ ਨਾ। ਸੋ ਜਿਹੜੀਆਂ ਚੀਜ਼ਾਂ ਵੱਧ ਵਿਕਦੀਆਂ, ਉਹਦਾ ਰਿਕਾਰਡ ਰੱਖਿਆ ਕਰੋ ਕਿ ਆਹ ਮੇਰੇ ਪ੍ਰੋਡਕਟ ਆ, ਮੇਰੇ ਸੂਟ ਜ਼ਿਆਦਾ ਵਿਕਦੇ ਆ, ਘੱਟ ਵਿਕਦੇ ਆ। ਇਹਦੇ ਨਾਲ ਤੁਹਾਡੀ ਸੇਲ ਕਾਫੀ ਜ਼ਿਆਦਾ ਵੱਧ ਜੂ ਤੇ ਤੁਹਾਡੇ ਕਸਟਮਰ ਵੀ ਤੁਹਾਡੇ ਤੋਂ ਖੁਸ਼ ਹੋਣਗੇ, ਸੈਟੀਸਫਾਈ ਹੋਣਗੇ। ਕਿਉਂਕਿ ਬੰਦਾ ਜਦੋਂ ਘਰੋਂ ਚੱਲ ਕੇ ਆ ਜਾਂਦਾ, ਆਪਣੇ ਕੋਲੇ ਚੀਜ਼ ਨਹੀਂ ਹੁੰਦੀ, ਤਾਂ ਕਸਟਮਰ ਨੂੰ ਬਹੁਤ ਬੈਡ ਫੀਲ ਹੁੰਦਾ ਕਿ ਯਾਰ ਮੈਂ ਤਾਂ ਇੰਨੀ ਮਿਹਨਤ ਨਾਲ ਆਇਆ ਸੀ, ਇਹਨਾਂ ਕੋਲੇ ਤਾਂ ਸੂਟ ਹੀ ਹੈ ਨਹੀਂ ਹੋਣਾ ਨਾ। ਸੋ ਨੈਕਸਟ ਟਾਈਮ ਉਹ ਪ੍ਰੈਫਰ ਨਹੀਂ ਕਰਦਾ ਤੁਹਾਡੇ ਕੋਲੇ ਆਉਣਾ। ਸੋ ਇਹ ਚੀਜ਼ ਦਾ ਧਿਆਨ ਰੱਖੋਗੇ। ਸੋ ਸਿੱਧਾ ਤਰੀਕਾ ਇਹੀ ਆ ਕਿ ਜੋ ਜੋ ਚੀਜ਼ਾਂ ਤੁਹਾਡੀਆਂ ਜ਼ਿਆਦਾ ਵਿਕਦੀਆਂ, ਉਹਦਾ ਰਿਕਾਰਡ ਬਣਾਓ ਕਿ ਆਹ ਚੀਜ਼ ਮੇਰੀ ਹਫਤੇ 'ਚ ਇੰਨੀ ਵਿਕ ਰਹੀ ਆ, ਪੰਦਰਾਂ ਦਿਨ 'ਚ ਇੰਨੀ ਵਿਕ ਰਹੀ ਆ, ਮਹੀਨੇ 'ਚ ਇੰਨੀ ਵਿਕ ਰਹੀ ਆ, ਦੋ ਮਹੀਨੇ 'ਚ ਇੰਨੀ ਵਿਕ ਰਹੀ ਆ। ਸੋ ਜੇ ਤੁਹਾਡੇ ਕੋਲੇ ਇਹ ਰਿਕਾਰਡ ਹੋਊਗਾ ਤਾਂ ਤੁਸੀਂ ਬਹੁਤ ਈਜ਼ੀਲੀ ਸੇਲ ਕਰ ਸਕਦੇ ਹੋ। ਬਾਕੀ ਤੁਸੀਂ ਜੇ ਬੁਟੀਕ ਬਾਰੇ ਹੋਰ ਵੀ ਵਿਸਤਾਰ ਜਾਣਨਾ ਚਾਹੁੰਦੇ ਹੋ ਕਿ ਕਿਵੇਂ ਤੁਸੀਂ ਆਪਦੇ ਬੁਟੀਕ ਨੂੰ ਇੱਕ ਬ੍ਰਾਂਡ ਬਣਾ ਸਕਦੇ ਹੋ, ਸਕਸੈਸਫੁਲ ਕਰ ਸਕਦੇ ਹੋ, ਕਿਵੇਂ ਤੁਸੀਂ ਚੰਗੀ ਮਾਰਕੀਟਿੰਗ ਕਰ ਸਕਦੇ ਹੋ, ਸੇਲ ਕਿਵੇਂ ਕਰ ਸਕਦੇ ਹੋ, ਜ਼ਿਆਦਾ ਤੋਂ ਜ਼ਿਆਦਾ ਕਸਟਮਰ ਕਿਵੇਂ ਆਪਣੇ ਸਟੋਰ ਤੇ ਲੈ ਕੇ ਆ ਸਕਦੇ ਹੋ, ਜਾਂ ਚੰਗਾ ਸਟਾਫ ਕਿਵੇਂ ਹਾਇਰ ਕਰਨਾ, ਨਾਲ ਦੀ ਨਾਲ ਕਾਰੀਗਰ ਜੇ ਤੁਸੀਂ ਰੱਖਣੇ ਆ ਉਹ ਕਿਵੇਂ ਚੰਗੇ ਰੱਖ ਸਕਦੇ ਹੋ, ਟੇਲਰਸ ਕਿਵੇਂ ਰੱਖ ਸਕਦੇ ਹੋ, ਤੁਸੀਂ ਟ੍ਰੇਡਮਾਰਕ ਕਿਵੇਂ ਕਰਾਉਣਾ ਆਪਣੇ ਨੇਮ ਦਾ ਬੁਟੀਕ ਦਾ, ਸੋ ਉਹ ਚੀਜ਼ਾਂ ਲਈ ਜੇ ਤੁਸੀਂ ਹੋਰ ਵੀ ਡਿਟੇਲ ਜਾਣਨਾ, ਤੁਸੀਂ Fanostyle boutique mastery course join ਕਰ ਸਕਦੇ ਹੋ। ਲਿੰਕ ਪ੍ਰੋਫਾਈਲ ਬਾਇਓ ਦਿੱਤਾ ਹੋਇਆ ਤੇ ਕਲਿੱਕ ਕਰਕੇ ਆਸਾਨੀ ਦੇ ਨਾਲ ਤੁਸੀਂ ਕੋਰਸ ਜੁਆਇਨ ਕਰ ਸਕਦੇ ਹੋ। ਇਸ ਤੋਂ ਬਿਨਾਂ ਸਕਰੀਨ ਤੇ WhatsApp number ਆ ਰਿਹਾ, ਤੁਸੀਂ ਉਹਦੇ ਤੇ ਮੈਸੇਜ ਕਰਕੇ ਵੀ ਕੋਰਸ ਨੂੰ ਜੁਆਇਨ ਕਰ ਸਕਦੇ ਹੋ। ਤੁਸੀਂ ਆਪਣਾ ਨਾਮ, ਈਮੇਲ ਤੇ ਕੰਟੈਕਟ ਸੈਂਡ ਕਰਨਾ, ਤੁਹਾਨੂੰ ਪ੍ਰੋਪਰ ਕੋਰਸ ਮਿਲ ਜੂ। ਇਹ ਵੀਡੀਓ ਕੋਰਸ ਆ, ਵੀਡੀਓਜ਼ ਬਣੀਆਂ ਹੋਈਆਂ, ਤੁਸੀਂ ਆਸਾਨੀ ਦੇ ਨਾਲ ਸਟੈਪ ਬਾय ਸਟੈਪ ਵੀਡੀਓ ਦੇਖ ਕੇ ਪੂਰਾ ਸਿੱਖ ਸਕਦੇ ਹੋ ਕਿਵੇਂ ਤੁਸੀਂ ਆਪਣੇ ਬੁਟੀਕ ਨੂੰ ਸਕਸੈਸਫੁਲ ਬਣਾ ਸਕਦੇ ਹੋ। ਤੇ ਨਾਲ ਦੀ ਨਾਲ ਜੇ ਤੁਹਾਡਾ ਕੋਈ ਵੀ ਸਵਾਲ ਜਾਂ ਡਾਊਟ ਹੁੰਦਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰੋਗੇ ਤਾਂ ਅਸੀਂ ਤੁਹਾਡਾ ਉੱਥੇ ਰਿਪਲਾਈ ਕਰਾਂਗੇ ਤੇ ਤੁਹਾਡੀ ਪ੍ਰੋਪਰ ਹੈਲਪ ਕਰਾਂਗੇ। ਜੇ ਤੁਸੀਂ ਆਪਣੇ ਬੁਟੀਕ ਲਈ ਹੋਲਸੇਲ ਪ੍ਰਾਈਸ ਦੇ ਕੱਪੜੇ ਲੈਣੇ ਆ ਤਾਂ ਤੁਸੀਂ Fanostyle ਸਟੋਰ ਵਿਜ਼ਿਟ ਕਰ ਸਕਦੇ ਹੋ ਜੀ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਪੁਰ ਦਾਖਾ, ਲੁਧਿਆਣਾ।